ਟਿਪ ਟੌਪ ਦੀ ਮੰਨ ਲਓ ਵੀ ਸਾਢੇ ਤਿੰਨ ਚਾਰ ਸੌ ਰੁਪਈਏ ਨੂੰ ਕਿੱਲੋ ਭੁੱਕੀ ਆਮ ਵਧੀਆ ਟਿਪ ਟੌਪ ਦੀ ਮਿਲ ਜਾਂਦੀ।
ਕਲਾਸ ਦੀ ਮਿਲ ਜਾਂਦੀ। ਚਾਰ ਸੌ ਰੁਪਏ ਕਿੱਲੋ।
ਚਾਰ ਸੌ ਰੁਪਈਏ ਨੂੰ ਮਤਲਬ ਕਿੱਲੋ ਵਧੀਆ ਮਿਲ ਜਾਂਦੀ।
ਠੀਕ ਹੈ, ਤੁਸੀਂ ਖਾਈ ਬਾਬਾ ਜੀ?
ਹਾਂਜੀ, ਖਾਧੀ ਆ ਜੀ, ਸੌ ਰੁਪਈਏ ਪਾਈਆ ਲੈ ਕੇ ਖਾਧੀ ਆ ਜੀ। ਹਾਂਜੀ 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 ਰਸਤਾ ਨੂੰ ਖਾਧੀ ਆ ਜੀ ਲੈ ਕੇ।
ਅੱਛਾ ਜੀ, ਚਾਰ ਸੌ ਰੁਪਏ ਕਿੱਲੋ। ਤੇ ਕੋਈ ਇਹਦਾ ਤਾਂ ਕੋਈ ਸਾਈਡ ਇਫੈਕਟ ਨਹੀਂ, ਵਧੀਆ ਬੰਦਾ ਸਭ ਕੰਮ ਹੀ ਕਰਦਾ।
ਨਹੀਂ ਨਹੀਂ, ਹਾਂਜੀ, ਬਹੁਤ ਵਧੀਆ ਚੀਜ਼ ਆ ਜੀ ਇਹ। ਚਿੱਟੇ ਨਾਲੋਂ ਜਿਹੜੀ ਭੁੱਕੀ ਅਫੀਮ ਆ ਵਧੀਆ ਚੀਜ਼ ਆ, ਕੋਈ ਮਾੜੀ ਚੀਜ਼ ਨਹੀਂ ਗੀ।
ਹੂੰ
ਨਾ ਤਾਂ ਬੰਦੇ ਨੂੰ ਵੇਖੋ, ਬੰਦੇ ਦਾ ਬਲੱਡ ਨਹੀਂ ਵਧਣ ਦੇਣਾ ਨੇ, ਨਾ ਘਟਣ ਦੇਣਾ, ਨਾ ਵਧਣ ਦੇਣਾ।
ਜੀ। ਨਾ।
ਫਿਰ ਸ਼ੂਗਰ ਨਹੀਂ ਹੋਣੀ ਬੰਦੇ ਨੂੰ। ਹੂੰ, ਕੋਈ ਹਾਂ, ਨਾ ਘਰੇ ਕਲੇਸ਼ ਆ।
ਹੂੰ ਨਾ ਹੀ ਘਰੇ ਕਲੇਸ਼ ਹੋਣਾ।
ਜੇ ਬੰਦਾ ਸ਼ਰਾਬ ਪੀਊਗਾ ਫਿਰ ਵੀ ਲੜਾਈ ਪੈਣੀ ਹੈ, ਲੜਾਈ ਲੜਾਈ ਪੈਣੀ ਆ।
ਹੂੰ ਜਵਾਕਾਂ ਨਾਲ ਲੜੂ ਲੜਾਂ।
ਤਾਂ ਇਹ ਆ ਵੀ ਚਿੱਟੇ ਨਾਲ ਤਾਂ ਬਰਬਾਦੀ ਆ ਘਰਾਂ ਦੀ।
ਤੇ ਦੂਜੀ ਗੱਲ ਇਹ ਹੈ ਜੀ, ਇਹ ਖਾ ਕੇ ਚਾਹੇ ਬੰਦਾ ਗੁਰੂ ਘਰ ਚੱਲ ਜਾਏ, ਮੰਦਿਰ ਚੱਲ ਜਾਏ, ਕਿਤੇ ਮਰਜ਼ੀ ਚੱਲ ਜਾਏ, ਕੋਈ ਇਹਦਾ।
ਕਿਤੇ ਹਾਂਜੀ ਹਾਂਜੀ ਕੀ ਕਿਸੇ ਬੰਦੇ ਨੂੰ ਲਿਵ ਲਾਊਗਾ, ਉਹਦੀ ਲਿਵ ਲੱਗ ਜਾਣੀ ਆ।
ਬਿਲਕੁਲ ਬਿਲਕੁਲ
ਜੇ ਕੰਮ ਲਈ ਲਾਊਗਾ ਤਾਂ ਉਹਦੀ ਕੰਮ ਲਈ ਲੱਗ ਜਾਣੀ ਆ।
ਜੀ।
ਮਤਲਬ ਕਿਸੇ ਬੰਦੇ ਹਾਂ ਮਾੜਾ ਕੰਮ ਨਹੀਂ ਕਰੂਗਾ, ਚੋਰੀ ਨਹੀਂ ਕਰੂਗਾ ਬੰਦਾ ਖਾ ਕੇ, ਇਹ ਚੀਜ਼ ਆ।
ਮਿਹਨਤ ਵਾਲੇ ਪਾਸੇ ਕਿਸੇ ਪਾਸੇ ਲਾਵੇ, ਮਾੜਾ ਕੰਮ ਨਹੀਂ ਕਰਦਾ। ਤੇ ਬਾਈ ਜੀ, ਕਦੇ ਮੰਨ ਲਓ ਕੋਈ ਲੁੱਟ ਖੋਹ ਹੋਈ ਤੁਹਾਡੇ ਨਾਲ?
ਲੁੱਟ ਖੋ ਥੋੜੇ ਚਿਰ ਦੀ ਗੱਲ ਆ, ਮੈਂ ਤਾਂ ਮੇਰੀ ਬੇਟੀ ਏਟੀਐਮ ਦੇ ਵਿੱਚੋਂ ਪੈਸੇ ਕਢਾਉਣ ਗਿਆ ਸੀ ਪੰਜਾਬ ਦੇ ਵਿੱਚ ਹੀ, ਪੰਜਾਬ ਨੈਸ਼ਨਲ ਬੈਂਕ ਜਾਣੀ ਕਿ ਜੰਡਿਆਲਾ ਸ਼ਹਿਰ ਦੇ ਵਿੱਚ।
ਹਾਂਜੀ। ਅੱਛਾ ਜੀ। ਪੰਜਾਬ 'ਚ ਹੀ? ਠੀਕ ਹੈ ਜੀ।
ਮੇਰੀ ਬੇਟੀ ਵੀ ਪੜ੍ਹੀ ਲਿਖੀ ਆ, ਆਈਲੈਟਸ ਕੀਤੀ ਹੋਈ ਉਹਨਾਂ ਨੇ। ਉਹਨਾਂ ਕੋਲੇ ਸਾਢੇ ਕੁ ਪੰਜ ਬੈਂਡ ਹੈਗੇ, ਪੌਣੇ ਛੇ ਬੈਂਡ ਹੈਗੇ ਉਹਨਾਂ ਦੇ ਕੋਲ।
ਜੀ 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 ਜੀ।
ਬੇਟੀ ਮੇਰੇ ਤੋਂ ਹੁਣ ਤਾਂ ਉਹਨਾਂ ਦੀ ਮੈਰਿਜ ਹੋਈ ਆ।
ਪੀ ਐਨ ਬੀ ਬੈਂਕ ਜੋ?
ਹਾਂ ਹਾਂਜੀ, ਪੰਜਾਬ ਨੈਸ਼ਨਲ ਬੈਂਕ ਲੋਕਲ ਅੱਡੇ ਦੇ ਲਾਗੇ ਆ।
ਹਾਂਜੀ, ਪੀ ਐਨ ਬੀ, ਹਾਂਜੀ। ਅੱਛਾ ਜੀ, ਅੱਛਾ ਜੀ,
ਤਾਂ ਮੇਰਾ ਬੇਟਾ ਬਾਹਰ ਹੈਗਾ, ਸਾਊਦੀ ਆ ਬੇਟਾ ਮੇਰਾ।
ਅੱਛਾ ਜੀ।
ਉਹਨੇ ਉੱਥੋਂ ਪੈਸੇ ਪਾਏ ਬੇਟੇ ਮੇਰੇ ਨੇ ਤੇ ਵੀਡੀਓ ਕਾਲ ਤੇ ਗੱਲ ਕਰਨਾ ਬੇਟੇ ਨਾਲ ਵੀ ਕਿੱਦਾਂ ਕਿੱਦਾਂ ਪੈਸੇ ਕਢਾਈਏ।
ਹੂੰ ਹੂੰ ਜੀ ਜੀ।
ਉਹ ਦੋ ਬੰਦੇ ਸੀਗੇ, ਉਹ ਖਲੋਤੇ ਸੀ, ਉਹਨਾਂ ਨੇ ਵੇਖਿਆ ਤੇ ਮੈਂ ਵੱਡੀ ਤਲਵਾਰ, ਮਤਲਬ ਮੇਰੇ ਕੋਲ ਨਿਹੰਗਾ ਸਿੰਘਾਂ ਵਾਲਾ ਬਾਣਾ ਵੀ ਹੈਗਾ ਉੱਦਾਂ, ਮੈਂ ਮਤਲਬ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੇ ਦਲ ਦੇ ਵਿੱਚ ਮੇਰੇ ਕੋਲ ਮਤਲਬ ਸਾਂਵਲਾ ਪੰਨ ਦਲ।
ਅੱਛਾ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਥੇ ਤੁਹਾਨੂੰ ਪਤਾ ਵੀ ਬਾਣਾ ਨਹੀਂ ਪੂਰਾ ਰੱਖਿਆ ਜਾਂਦਾ, ਫਿਰ ਇਹ ਕਰਕੇ ਫਿਰ ਆਪਾਂ ਮਤਲਬ ਸ੍ਰੀ ਸਾਹਿਬ ਰੱਖਿਆ, ਸਾਰਾ ਕੁਝ ਰੱਖਿਆ ਵਾ।
ਜੀ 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 ਜੀ। ਠੀਕ ਹੈ, ਠੀਕ।
ਤੇ ਉਹ ਬਾਣਾ ਮੈਂ ਨਹੀਂ ਸਜਾਈਦਾ, ਕੋਈ ਟਾਈਮ ਹੀ ਨਹੀਂ ਇੰਨਾ ਲੱਗਦਾ।
ਜੀ ਜੀ ਜੀ।
ਤਾਂ ਉਹ ਫਿਰ ਉਹਨਾਂ ਨੇ ਵੇਖਿਆ ਵੀ ਕਿੱਦਾਂ ਕੱਢਣ ਦੇ, ਉਹਨਾਂ ਨੇ ਕੋਡ ਵੇਖ ਲਿਆ। ਬੇਟੀਆਂ ਦੀ ਵੀ ਡੈਡੀ ਆਪਾਂ ਬੈਲੈਂਸ ਚੈੱਕ ਕਰ ਲਈਏ, ਮੈਂ ਕਰ ਲਓ।
ਹੂੰ ਹੂੰ ਹੂੰ।
ਉਹਨਾਂ ਵੇਖਿਆ ਜੋ ਬੇਟੀ ਦੱਸਿਆ ਵੀ ਨੇ ਪੱਚੀ ਹਜ਼ਾਰ ਤੇ ਕੁਝ ਪੈਸੇ ਹੈਗੇ ਡੈਡੀ ਦੇ ਵੀਰ ਨੇ ਵੀਹ ਹਜ਼ਾਰ ਰੁਪਇਆ ਪਾਇਆ ਪੰਜ ਪਹਿਲਾਂ।
ਅੱਛਾ ਜੀ।
ਜਦੋਂ ਉਹਨੇ ਵੇਖਿਆ ਵੀ ਇਹਨਾਂ ਕੋਲ ਪੈਸੇ ਹੈਗੇ ਆ, ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਉਹਨੇ ਮੈਨੂੰ ਉਹਨੇ ਪੁੱਛਿਆ ਰੋਡ ਕਿਵੇਂ ਜਾਂਦਾ, ਮੈਂ ਕਿਹਾ ਖਡੂਰ ਸਾਹਿਬ ਨੂੰ।
ਹੂੰ ਹੂੰ।
ਕਹਿੰਦਾ ਕਿੰਨੇ ਕਿਲੋਮੀਟਰ? ਮੈਂ ਕਿਹਾ ਪੰਜੀ ਕਿਲੋਮੀਟਰ ਆ।
ਅੱਛਾ ਜੀ।
ਇੰਨੀ ਗੱਲ ਦੇ ਵਿੱਚ ਉਹਨੇ ਏਟੀਐਮ ਬਦਲ ਲਿਆ ਉਹਨੇ ਬਦਲ ਲਿਆ ਉਹਨੇ।
ਅੱਛਾ ਜੀ।
ਜਦੋਂ ਏਟੀਐਮ ਤੇ ਬੇਟੀ ਨੇ ਪੈਸੇ ਭਰੇ, ਪੈਸੇ ਆਏ ਨਾ,
ਹੂੰ ਨਹੀਂ, ਏਟੀਐਮ ਹੱਥ ਹੱਥ ਹੀ ਸੀਗਾ ਕਿ ਮਸ਼ੀਨ 'ਚ ਸੀਗਾ?
ਮਸ਼ੀਨ ਦੇ ਵਿੱਚ ਲਾਇਆ ਏਟੀਐਮ ਸਾਡੇ ਵਾਲਾ ਮਸ਼ੀਨ ਦੇ।
ਅੱਛਾ, ਮਸ਼ੀਨ 'ਚ। ਤੁਹਾਡੇ ਵਾਲਾ ਮਸ਼ੀਨ 'ਚ ਲੱਗਿਆ ਹੋਇਆ ਸੀਗਾ। ਅੱਜ ਆਪਣੇ ਨਾਲ ਬਾਬਾ ਜੀ ਨੇ, ਪੁਰਾਣੇ ਡਰਾਈਵਰ ਨੇ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ। ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਜੀ, ਕੀ ਆ?
ਨਾ ਮੇਰਾ ਇਹ ਵਾਰ ਖਾਲਸਾ ਵਾਹਿਗੁਰੂ ਫਤਿਹ। ਨਾ ਮੇਰਾ ਕੁਲਵੰਤ ਸਿੰਘ ਨਾਂ ਹੀ, ਮੇਰਾ ਪਿੰਡ ਧਾੜ ਆ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿਹੜੇ ਸੰਨ 'ਚ ਬਾਬਾ ਜੀ ਗੱਡੀਆਂ ਤੇ ਆਏ ਸੀਗੇ?
ਮੈਂ ਇਹ ਆਈ ਉੱਨੀ ਸੌ ਚੁਰਾਨਵੇਂ ਦੇ ਵਿੱਚ ਆਇਆ ਜੀ ਮੈਂ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਜੀ।
ਹਾਂਜੀ, ਉੱਨੀ ਸੌ ਚੁਰਾਨਵੇਂ ਦੇ ਵਿੱਚ ਆਇਆ ਮੈਂ।
ਤੇ ਬਾਬਾ ਜੀ, ਜਦੋਂ ਤੁਸੀਂ ਗੱਡੀਆਂ ਤੇ ਆਏ ਸੀਗੇ, ਉਦੋਂ ਦਾ ਮਾਹੌਲ ਕਿਵੇਂ ਦਾ ਸੀਗਾ, ਅੱਜ ਨਾਲੋਂ ਕੀ ਅੰਤਰ ਸੀਗਾ ਉਦੋਂ?
ਅੱਜ ਨਾਲੋਂ ਤੇ ਉਦੋਂ ਨਾਲੋਂ ਤਾਂ ਬਹੁਤ ਹੀ ਜ਼ਿਆਦਾ ਅੰਤਰ ਆ ਜੀ।
ਠੀਕ ਹੈ ਜੀ।
ਉਦੋਂ ਜਿਹੜਾ ਹੈਗਾ ਇੱਕ ਗੱਡੀ ਦੇ ਉੱਤੇ ਚਾਰ ਚਾਰ ਪੰਜ ਪੰਜ ਬੰਦੇ ਵੀ ਰਹਿੰਦੇ ਸੀ, ਫਿਰ ਵੀ ਕਿਸੇ ਨੂੰ ਕੋਈ ਟੈਨਸ਼ਨ ਨਹੀਂ, ਕੋਈ ਪੈਸੇ ਦੀ ਟੈਨਸ਼ਨ ਨਹੀਂ, ਕਿਸੇ ਗੱਲ ਦੀ ਵੀ ਟੈਨਸ਼ਨ ਨਹੀਂ।
ਹਾਂਜੀ ਹਾਂਜੀ।
ਅੱਜ ਹੁਣ ਬੰਦਾ ਵੇਖਿਆ ਵੀ ਨਹੀਂ ਲੱਭਦਾ ਬੰਦੇ ਨੂੰ, ਕਿਸੇ ਨੂੰ ਆਵਾਜ਼ ਮਾਰੋ, ਪੈਸੇ ਹਾਂ ਪੈਸੇ ਦੇ ਕੇ ਵੀ ਬੰਦਾ ਕੋਈ ਕਿਸੇ ਨਾਲ ਕੰਮ ਕਰਾ ਕੇ ਖੁਸ਼ ਨਹੀਂ, ਕੋਈ ਕਿਸੇ ਨੂੰ ਚਾਹ ਪਿਆ ਕੇ ਖੁਸ਼ ਨਹੀਂ।
ਸਿੰਗਲ ਸਿੰਗਲ ਬੰਦਾ, ਸਹੀ ਗੱਲ ਆ। ਉਹਦਾ ਬਾਬਾ ਡੀਜ਼ਲ ਕੀ ਰੇਟ ਸੀਗਾ ਜਦ ਤੁਸੀਂ ਗੱਡੀਆਂ ਤੇ ਆਏ ਸੀ?
ਤੇ ਚਲੋ ਉਦੋਂ ਸੱਤ ਕੁ ਰੁਪਈਏ, ਸੱਤ ਅੱਠ ਰੁਪਈਏ, ਦਸ ਰੁਪਈਏ ਲੱਗ ਬਣੇ ਡੀਜ਼ਲ ਹੈਗਾ ਸੀ।
ਕਿੱਧਰ ਨੂੰ ਚੱਲਦੇ ਸੀਗੇ?
ਪਹਿਲਾਂ ਮੈਂ ਜੀ ਮੇਰੇ ਪਿੰਡ ਦੀਆਂ ਗੱਡੀਆਂ ਹੈਗੀਆਂ ਸੀ, ਲਾਗੇ ਮੇਰੇ ਗੁਆਂਢ ਹੀ ਆਈ, ਉਹਨਾਂ ਦੀਆਂ ਗੱਡੀਆਂ ਹੈਗੀਆਂ, ਗੁਹਾਟੀ ਨੂੰ ਚੱਲਦੀਆਂ, ਉਹਨਾਂ ਨਾਲ ਮੈਂ ਥੋੜ੍ਹਾ ਜਿਹਾ ਚਿਰ ਲਵਾਇਆ।
ਅੱਛਾ ਜੀ। ਅੰਮ੍ਰਿਤਸਰ ਤੋਂ ਗੁਹਾਟੀ
ਹਾਂਜੀ ਹਾਂਜੀ, ਅੰਮ੍ਰਿਤਸਰ ਤੋਂ ਗੁਹਾਟੀ, ਉਹਨਾਂ ਨਾਲ ਮੈਂ ਥੋੜ੍ਹਾ ਜਿਹਾ ਚਿਰ ਲਵਾਇਆ।
ਕੀ ਲੈ ਕੇ ਕੀ ਜਾਂਦੇ ਸੀ
ਉਹ ਉੱਧਰੋਂ ਕੋਲਾ ਲਿਆ ਲੈ ਕੇ ਆਉਂਦੇ ਸੀ, ਇੱਧਰੋਂ ਇੱਧਰੋਂ ਚੌਲ ਚੌਲ ਲੈ ਕੇ ਜਾਂਦੇ ਸੀ, ਚੌਲ ਆਲੂ ਲੈ ਕੇ ਜਾਂਦੇ ਸੀ।
ਇੱਧਰੋਂ? ਤੇ ਉਦੋਂ ਤਾਂ ਬਾਬਾ ਚੋਰੀ ਬਹੁਤ ਹੋਣੀ ਆ ਅਸਾਮ 'ਚ।
ਚੋਰੀ ਦਾ ਉਦੋਂ ਬਹੁਤ ਜ਼ਿਆਦਾ ਸੀ, ਬਹੁਤ ਗੱਡੀਆਂ ਕਾਨਵਾਈਆਂ ਲੱਗਦੀਆਂ ਸੀਗੀਆਂ, ਤਾਂ ਬਹੁਤ ਹੀ ਮਤਲਬ ਲੱਗਦੀ ਸੀ।
ਅੱਛਾ ਜੀ,
ਹੁਣ ਤਾਂ ਵਧੀਆ ਹੋ ਗਿਆ ਰੋਡ, ਸਾਰੇ ਚਾਰ ਚੁਫੇਰੇ ਬਣ ਗਏ ਆ ਲੱਗਦੇ, ਉੱਧਰ ਤਾਂ ਕਦੇ ਗਏ ਨਹੀਂ।
ਠੀਕ ਹੈ ਜੀ। ਚੋਰੀ ਬਾਬਾ ਜੀ ਕਿਵੇਂ ਦੀ ਹੁੰਦੀ ਸੀਗੀ?
ਚੋਰੀ ਉਦੋਂ ਇਹ ਬੰਦਾ ਵੀ ਮਾਰ ਦਿੰਦੇ ਸੀ ਉਦੋਂ।
ਅੱਛਾ ਜੀ।
ਹਾਂਜੀ ਹਾਂਜੀ।
ਨਹੀਂ, ਚੋਰੀ ਕਰਨਾ ਕੋਈ ਟਰੈਕਟਰ ਕੋਈ ਤਰੀਕੇ ਉਹਨਾਂ ਦੇ ਅਲੱਗ ਅਲੱਗ, ਹੁਣ ਜਿਵੇਂ ਕਹਿੰਦੇ ਵੀ ਬੰਦੇ ਉੱਪਰੋਂ ਆ ਜਾਂਦੇ ਸੀਗੇ, ਤਾਂ ਤੋਂ ਹੀ ਆ ਜਾਂਦੇ,
ਮਤਲਬ ਉਦੋਂ ਹਾਂ ਹਾਂ ਉਦੋਂ ਇਹ ਵੀ ਸਾਈਕਲ 'ਤੇ ਚੱਲਦੇ ਗੱਡੀਆਂ ਮਤਲਬ ਚੱਲਦੀਆਂ ਸੀ, ਟੋਏ ਟਿੱਬੇ ਇੰਨੇ ਹੁੰਦੇ ਸੀ।
ਰੋਡ ਖਰਾਬ ਸੀਗੇ।
ਹਾਂ, ਰੋਡ ਯੂਪੀ, ਬਿਹਾਰ, ਬੰਗਾਲ ਦੇ ਰੋਡ ਜਿਹੜੇ ਖੱਡੇ ਹੁੰਦੇ ਰੋਡਾਂ ਦੇ ਵਿੱਚ ਬਹੁਤ ਜ਼ਿਆਦਾ, ਅਤੇ ਕਾਨਵਾਈਆਂ ਲੱਗਦੀਆਂ ਰਾਤ ਨੂੰ, ਅਤੇ ਗੱਡੀਆਂ ਇੱਦਾਂ ਮਤਲਬ ਚੱਲਦੀਆਂ ਸੀ, ਰਾਤ ਚੱਲਦੀਆਂ ਇਕੱਠੀਆਂ ਗੱਡੀਆਂ, ਸੌ ਸੌ ਪੰਜਾਹ ਪੰਜਾਹ ਗੱਡੀਆਂ ਇਕੱਠੀਆਂ ਚੱਲਦੀਆਂ।
ਠੀਕ ਹੈ ਜੀ। ਕਾਨਵਾਈ ਦਾ ਮਤਲਬ ਜੀ ਜਦੋਂ ਗੱਡੀਆਂ ਵੀ ਇਕੱਠੀਆਂ ਜਾਂਦੀਆਂ ਉਹਨੂੰ ਕਾਨਵਾਈ ਕਹਿੰਦੇ। ਅੱਜ ਕੱਲ੍ਹ ਤਾਂ ਕਿਸੇ ਨਵੇਂ ਬੰਦੇ ਦਾ ਪਤਾ ਹੀ ਨਹੀਂ ਹੋਣਾ ਮੁੰਡਾ ਕਾਨਵਾਈ ਹੁੰਦੀ ਕੀ ਹੈ।
ਪਤਾ ਨਹੀਂ ਕਾਨਵਾਈ। ਹਾਂਜੀ ਹਾਂਜੀ, ਨਵਿਆਂ ਬੰਦਿਆਂ ਨੂੰ ਨਹੀਂ ਪਤਾ ਕਾਨਵਾਈ ਕੀ ਹੁੰਦੀ ਕੀ।
ਕਾਨਵਾਈ ਪੁਲਿਸ ਇਹਨੂੰ ਪੈਸੇ ਵੀ ਦਿੰਦੇ ਹੁੰਦੇ ਦਸ ਦਸ ਰੁਪਈਏ ਵੀ ਦਿੰਦੇ ਹੁੰਦੇ ਸੀ।
ਹਾਂ, ਇੱਦਾਂ ਉਦੋਂ ਤਾਂ ਦਸ ਰੁਪਈਏ ਬਹੁਤ ਚੀਜ਼ ਸੀ, ਤਕੜੀ ਚੀਜ਼ ਸੀ, ਦਸ ਪੰਜ ਰੁਪਈਏ ਦੇਣੇ, ਇੱਦਾਂ ਮੋਟਰ ਬੜੇ ਤੁਰੇ ਜਾਂਦੇ, ਇੱਦਾਂ ਬਾਂਹ ਬਾਹਰ ਕੱਢਣੀ ਡਰਾਈਵਰ ਨੇ, ਤੁਰੇ ਜਾਂਦੇ ਆ, ਮਤਲਬ ਚੱਲ ਜਾਣਾ।
ਠੀਕ ਹੈ।
ਫਿਰ ਇੱਕ ਉਦੋਂ ਹੋਰ ਅਸੂਲ ਹੁੰਦਾ, ਜੇ ਮੰਨ ਲਓ ਗੱਡੀਆਂ ਦੋ ਇਕੱਠੀਆਂ ਵਾ, ਦੋ ਗੱਡੀਆਂ ਦੇ ਕਨੈਕਟਰ ਆ, ਅਗਲੇ ਕਨੈਕਟਰ ਨੇ ਮਗਲੇ ਕਨੈਕਟਰ ਨੂੰ ਟਾਰਚ ਦੀ ਲਾਟ ਦੇਣੀ ਆ, ਉਹਨੇ ਦੇਣਾ ਵੀ ਠੀਕ, ਗੱਡੀਆਂ ਵੀ ਦੋਵੇਂ ਬਰਾਬਰ 'ਤੇ ਤੁਰੀਆਂ ਜਾਣੀਆਂ।
ਹਾਂਜੀ। ਸਿਗਨਲ ਇੱਕ ਦੂਜੇ ਨਾਲ।
ਹਾਂ, ਸਿਗਨਲ ਹੁੰਦਾ ਹੈਗਾ ਜੇ ਕੁਛ ਨਹੀਂ, ਫੋਨ ਤਾਂ ਹੈ ਨਹੀਂ।
ਉਦੋਂ ਕਿਹੜਾ ਫੋਨ ਫਾਨ ਤਾਂ ਹੈ ਨਹੀਂ ਸੀ। ਹਾਂਜੀ ਹਾਂਜੀ।
ਅਤੇ ਮੰਨ ਲਓ ਜੇ ਕਿਸੇ ਦੀ ਵੀ ਨਹੀਂ ਵੀ ਜਾਣ ਪਛਾਣ ਹੈਗੀ, ਤਦ ਵੀ ਗੱਡੀ ਰੁਕੀ ਆ ਰੋਡ ਦੇ ਉੱਤੇ, ਤਦ ਵੀ ਬੰਦਾ ਇੱਕ ਦੂਜੇ ਨੂੰ ਪੁੱਛਦਾ ਸੀ ਵੀ ਹਾਂ ਬਾਈ ਕੀ ਗੱਲ ਹੋਈ ਆ, ਕੀ ਗੱਲ ਹੋਈ ਆ ਭਰਾ, ਅਗਲੇ ਦੇ ਨਾਲ ਕੰਮ ਕਰਾਉਂਦੇ, ਹਮਦਰਦੀ ਕਰਾਉਂਦੇ।
ਹਾਂਜੀ, ਠੀਕ ਹੈ ਜੀ। ਜੀ ਜੀ ਜੀ। ਇੱਕ ਦੂਜੇ ਨਾਲ ਹਮਦਰਦੀ ਰੱਖਦੇ ਸੀ। ਹਾਂਜੀ।
ਹੁਣ ਡਰਾਈਵਰ ਇੱਕ ਬੜੀ ਤਕੜੀ ਸ਼ੈ ਆ, ਡਰਾਈਵਰ ਨੂੰ ਕੋਈ ਮਾਰ ਨਹੀਂ ਸਕਦਾ, ਡਰਾਈਵਰ ਆਪਣੇ ਆਪ ਹੀ ਖੁਦ ਮਰਦੇ ਆ, ਕਿਉਂਕਿ ਇੱਕ ਦੂਜੇ ਦਾ ਸਾਥ ਹੀ ਨਹੀਂ ਦਿੰਦੇ ਡਰਾਈਵਰ।
ਜੀ ਜੀ ਜੀ।
ਡਰਾਈਵਰ ਇੱਕ ਦੂਜੇ ਦਾ ਸਾਥ ਨਹੀਂ,
ਖਾਸ ਕਰਕੇ ਆਪਣੇ ਪੰਜਾਬੀ ਜ਼ਿਆਦਾ ਉਹ ਕਰਨ ਲੱਗ ਗਏ ਇਸ ਚੀਜ਼ ਨੂੰ।
ਹਾਂ, ਇੱਕ ਦੂਜੇ ਦਾ ਸਾਥ ਹੈ।
ਜੰਮੂ ਵਾਲੇ ਬਾਈ ਹਜੇ ਬਹੁਤ ਵਧੀਆ ਨੇ, ਜਿਨ੍ਹਾਂ ਨੂੰ ਆਪਾਂ ਭਾਪੇ ਕਹਿ ਦਿੰਦੇ ਆ।
ਹਾਂਜੀ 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 ਹਾਂਜੀ, ਬਹੁਤ ਬਹੁਤ ਵਧੀਆ ਹੈ।
ਅਸੀਂ ਵੀ ਉੱਤੇ ਚੱਲਦੇ ਰਹੇ ਹੁੰਦੇ ਆਪਣਾ ਇੱਧਰ ਮਣੀਪੁਰ।
ਬਾਕੀ ਸਰਦਾਰ ਬੰਦੇ ਦੀ ਜਿਹੜੀ ਅੱਗੇ ਹੀ ਦਾੜ੍ਹੀ ਵਾਲੇ ਦੀ ਸਰਦਾਰ ਬੰਦੇ ਦੀ ਬਹੁਤ ਇੱਜ਼ਤ ਸੀ, ਹੁਣ ਘੱਟ ਗਈ ਥੋੜ੍ਹੀ ਜਿਹੀ, ਇੱਜ਼ਤ ਘੱਟ ਗਈ ਹੈ ਸਰਦਾਰ ਬੰਦੇ ਦੀ, ਕੋਈ ਘੱਟ ਕਰਦਾ ਵਾ, ਨਹੀਂ ਤਾਂ ਅੱਗੇ ਕਿਤੇ ਵੀ ਹੁੰਦਾ ਸਰਦਾਰ ਬੰਦਾ ਸਰਦਾਰ ਆ, ਤਾਂ ਲੋਕ ਝੱਕਦੇ ਡਰਦੇ ਵੀ ਸਰਦਾਰ ਤੋਂ।
ਜੀ ਜੀ। ਸਹੀ ਗੱਲ ਹੈ ਬਿਲਕੁਲ। ਬੀੜੀ ਸਿਗਰਟ ਪੀਣ ਤੋਂ ਵੀ ਅਗਲਾ ਸੌ ਵਾਰੀ ਸੋਚਦਾ ਸੀਗਾ।
ਹਾਂ, ਬੜਾ ਕੁਛ ਸੋਚਦਾ ਹੈਗਾ। ਹੁਣ ਅਗਲਾ ਹੁਣ ਹੱਸ ਕੁਛ ਸਾਡੇ ਸਰਦਾਰਾਂ ਨੇ ਆਪ ਡੰਡ ਲਾ ਦਿੱਤੀ, ਦਾੜੀਆਂ ਰੱਖੀਆਂ, ਤੰਬਾਕੂ ਮਲੀ ਜਾਂਦੇ ਆ ਖਲੋਤਿਆਂ ਕੀ ਡਰਾਈਵਰ ਆ, ਡਰਾਈਵਰ ਆਪਣਾ ਪਰਦੇ ਨਾਲ ਮੰਨ ਲਓ, ਪਰਦੇ ਨਾਲ ਖਾ ਲਓ, ਕਿਹੜੀ ਗੱਲ ਆ, ਇਹੋ ਜਿਹੀ ਗੱਲ।
ਹਾਂ, ਸਹੀ ਗੱਲ ਹੈ। ਸਿਗਰਟਾਂ ਪੀ ਜਾਂਦੇ ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਘੱਟੋ ਘੱਟ ਆਪਣੇ ਸਰੂਪ ਦਾ ਲਿਹਾਜ਼ ਰੱਖੋ, ਆਪਣੇ ਸਰੂਪ, ਸਿੱਖੀ ਸਰੂਪ।
ਹਾਂ ਹਾਂ, ਕਿਉਂਕਿ ਮਹਾਰਾਜ ਕੁਰਬਾਨੀਆਂ ਬੜੀਆਂ ਕੀਤੀਆਂ ਗੁਰੂ ਮਹਾਰਾਜ ਅਰਜਨ ਦਸਵੇਂ ਪਾਤਸ਼ਾਹ ਨੇ ਬਹੁਤ ਕੁਰਬਾਨੀਆਂ ਤੇ ਸਾਰਾ ਪਰਿਵਾਰ ਵਾਰਿਆ ਉਹਨਾਂ ਨੇ। ਉਹਨਾਂ ਦੀ ਥੋੜ੍ਹੀ ਬਾਤੇ ਕੋਈ ਮਾਤਾ
ਤੇ ਬਾਬਾ ਜੀ ਚੁਰਾਸੀ ਬਾਰੇ ਤੁਹਾਨੂੰ ਕੋਈ ਹੈਗੀ ਜਾਣਕਾਰੀ?
ਛੋਟੇ ਹਾਂ ਜੀ, ਚੁਰਾਸੀ ਆਪਾਂ ਨਾ ਮਤਲਬ ਸੁਣੀ ਹੈਗੀ ਆ, ਮਤਲਬ ਬਹੁਤ ਇੰਦਰਾ ਗਾਂਧੀ ਦੇ ਇੱਥੇ ਜਦੋਂ ਉਹਦੇ ਅਟੈਕ ਹੋਇਆ ਵਾ, ਮਾਰਿਆ ਉਹਨੂੰ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ। ਜਦੋਂ ਚੁਰਾਨਵੇਂ ਦੀ ਗੱਡੀ ਦਾ ਕਿੰਨੀ ਉਮਰ ਸੀ ਤੁਹਾਡੀ?
ਮੇਰੀ ਉਦੋਂ ਉਮਰ ਸੋਲਾਂ ਕੁ ਸਾਲ, ਮਤਲਬ ਪੰਦਰਾਂ ਸੋਲਾਂ ਸਾਲ ਦੇ ਲਾਗੇ ਮੇਰਾ ਮਤਲਬ।
ਉਦੋਂ ਵੀ ਪੰਜਾਬ ਦਾ ਮਾਹੌਲ ਤਾਂ ਖਰਾਬ ਸੀਗਾ।
ਹਾਂਜੀ ਹਾਂਜੀ, ਅੱਤਵਾਦ ਹੈ ਜੀ ਉਦੋਂ, ਅੱਤਵਾਦ ਹੈ ਅੱਤ
ਸੀਗਾ। ਕੋਈ ਹੈਗੀ ਬਾਬੇ ਘਟਨਾ ਕੋਈ ਯਾਦ? ਤੁਹਾਡੇ ਏਰੀਏ ਤਾਂ ਬਹੁਤ ਸੀਗਾ।
ਬਹੁਤ। ਬਹਿਲੇ ਰਟੌਲ ਦਾ ਇੱਕ ਕੋਠੀ ਦੱਸਦੇ ਵਿਹਲੀ ਪਈ ਸੀਗੀ ਉੱਥੇ।
ਹਾਂਜੀ, ਬਾਈ ਸਰਜੀਤ ਸਿੰਘ ਬਹਿਲੇ ਦਾ ਮੁਕਾਬਲਾ ਹੋਇਆ ਸੀਗਾ।
ਹਾਂਜੀ ਹਾਂਜੀ, ਵੇਲੇ ਉਹ ਦਾਤੇ ਸੁਰੰਗ ਉਹਨਾਂ ਨੇ ਬਣਾਈ ਸੀਗੀ, ਸੁਣਿਆ ਹੀ ਆ ਵੀ ਸੁਰੰਗ ਬਣਾਈ।
ਹਾਂਜੀ ਹਾਂਜੀ ਹਾਂਜੀ।
ਇੱਕ ਜੰਡਿਆਲਾ ਸ਼ਹਿਰ ਸਾਡੇ ਲਾਗੇ ਆ, ਪਿੰਡ ਦੇ ਨਾਲ ਹੀ ਜੰਡਿਆਲਾ ਸ਼ਹਿਰ ਆ, ਉੱਥੋਂ ਦਾ ਮਤਲਬ ਗੁਰੂ ਕਾ ਜੰਡਿਆਲਾ ਵਾ, ਉੱਥੋਂ ਦਾ ਹੈਗਾ ਭੋਲਾ ਭੋਲਾ ਅੱਤਵਾਦੀ ਆਏ।
ਜੰਡਿਆਲਾ, ਅੱਛਾ ਜੀ, ਜਿਹੜਾ ਗੁਰੂ ਕਾ ਜੰਡਿਆਲਾ। ਹਾਂਜੀ।
ਫਿਰ ਸਾਡੇ ਪਿੰਡ ਦਾ ਵੀ ਇੱਕ ਹੈਗਾ ਹੈਗਾ ਬਿੰਦਾ ਬਿੰਦਾ ਕਰਕੇ ਨਾਂ ਹੈਗਾ ਉਹਦਾ, ਤਰਖਾਨ ਸਿੰਘ ਹੈਗਾ, ਉਹ ਵੀ ਭਾਊਆਂ ਦੇ ਵਿੱਚ ਹੈਗਾ ਹੈਗਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਇੱਕ ਦਾ ਮੁੰਡਾ ਯਤੀਮ ਖਾਨੋਂ ਲਿਆ ਸੀ ਕਿਸੇ ਨੇ, ਉਹ ਬਾਪੂ ਮਤਲਬ ਟੋਕੇ ਟਾਕੇ ਚੜ੍ਹਦਾ ਤੇ ਬਾਪੂ ਬਿਸ਼ਨਾ ਹੁੰਦਾ ਸੀ ਉਹਦਾ ਨਾਂ।
ਅੱਛਾ ਜੀ। ਠੀਕ ਹੈ ਜੀ।
ਉਹਨੇ ਯਤੀਮ ਖਾਨੋਂ ਲੈ ਕੇ ਪਾਲਿਆ, ਬੂਟਾ ਬੂਟਾ ਮੁੰਡੇ ਦਾ ਨਾਂ, ਬੜਾ ਜਵਾਨ ਸੀਗਾ, ਚੰਗਾ ਨੇ ਪੜ੍ਹਾਇਆ ਲਿਖਾਇਆ ਸੀਗਾ।
ਅੱਛਾ
ਪਰ ਉਹ ਫਿਰ ਉਹਨੇ ਉਹਨਾਂ ਦੀ ਮਤਲਬ ਕਦਰ ਨਹੀਂ ਕੀਤੀ ਉਹਨਾਂ ਦੀ ਪੜ੍ਹਾਈ ਲਿਖਾਈ ਦੀ, ਵੀ ਮੈंने ਇਹਨਾਂ ਖਰਚਾ ਕੀਤਾ।
ਅੱਛਾ ਜੀ। ਜੀ ਜੀ। ਹੂੰ ਹੂੰ।
ਉਹ ਜਿੱਦਾਂ ਆਇਆ ਭੰਗ ਦੇ ਪਾੜੇ ਹੀ ਗਿਆ।
ਅੱਛਾ, ਉਹ ਵੀ ਮੰਨ ਲਓ ਵੀ ਲਹਿਰ 'ਚ ਸ਼ਾਮਲ ਹੋ ਗਏ।
ਹਾਂ, ਲਹਿਰ ਦੇ ਸ਼ਾਮਲ ਹੋ ਗਿਆ। ਬੜਾ ਸੋਹਣਾ ਸੁਨੱਖਾ ਮੁੰਡਾ ਸੀ, ਕਾਲੇ ਰੰਗ ਦਾ ਚਾਦਰ ਕੁੜਤਾ ਬੰਨ੍ਹਦਾ ਹੁੰਦਾ ਸੀ, ਉਹ ਫਿਰ ਇੱਦਾਂ ਹੀ ਨਿਕਲ ਗਿਆ।
ਠੀਕ ਹੈ ਜੀ। ਤੇ ਬਾਬਾ ਜੀ, ਜਦੋਂ ਮੰਨ ਲਓ ਵੀ ਚੁਰਾਨਵੇਂ ਤੁਸੀਂ ਗੱਡੀਆਂ ਤੇ ਆ ਗਏ, ਡਰਾਈਵਰੀ ਕਿਹੜੇ ਸੰਨ 'ਚ ਕਰਨ ਲੱਗੇ?
ਮੈਂ ਜੀ ਮੇਰੇ ਨਾ ਨਾਲ ਦੀ ਦਾ ਮਤਲਬ ਵਾਈਫ ਜਿਹੜੀ ਮੇਰੀ, ਉਹਨਾਂ ਦੇ ਵਾਲ ਦੇ ਵਿੱਚ ਛੇਕ ਸੀਗਾ।
ਅੱਛਾ ਜੀ।
ਮੈਂ ਮਤਲਬ ਆਉਂਦਾ ਸੀਗਾ, ਮੈਂ ਲਾ ਲਏ ਦੋ ਚਾਰ ਮਹੀਨੇ ਲਾ ਲਏ, ਚਲੇ ਗਏ ਦੋ ਚਾਰ ਮਹੀਨੇ।
ਅੱਛਾ ਜੀ। ਮੈਰਿਜ ਤੋਂ ਬਾਅਦ ਤੋਂ ਹੀ ਗੱਡੀਆਂ ਤੇ ਆਏ ਹੋ ਜਾਨੀ?
ਨਹੀਂ, ਮੈਰਿਜ ਤੋਂ ਪਹਿਲਾਂ ਆਇਆ, ਮੁੜ ਕੇ ਮੈਰਿਜ ਕਰਵਾ ਕੇ ਫਿਰ ਵੀ ਆਇਆ, ਬਾਅਦ 'ਚ ਫਿਰ ਆਇਆ ਵਾਂ।
ਅੱਛਾ ਜੀ। ਠੀਕ ਹੈ ਜੀ।
ਅਤੇ ਫਿਰ ਇਹ ਗੱਡੀ 'ਤੇ ਮੈਂ ਸਿੱਖਿਆ ਸੀ, ਪਰ ਇਹ ਚੱਕਰ ਹੋਇਆ ਮੇਰੇ ਨਾਲ ਵੀ ਮੇਰੀ ਵਾਈਫ ਦਾ ਕਰਕੇ ਹੀ।
ਚਲੋ ਅੱਜ ਉਹ ਬੰਦਾ ਦੁਨੀਆ ਤੋਂ ਨਹੀਂ ਰਿਹਾ, ਮੇਰਾ ਮਾਲਕ ਸੀਗਾ।
ਹੂੰ।
ਤਾਂ ਇੱਥੇ ਰੋਡ ਤੇ ਤੇਲ ਨਹੀਂ ਵੇਚਦੇ ਕੰਟੇਨਰਾਂ ਦੇ ਜਾਂ ਵੇਚਦੇ ਨੇ ਜਾਂ ਟੈਂਕਰਾਂ ਦੇ ਕੱਢਦੇ ਨੇ।
ਹਾਂ ਜੀ, ਸਾਰੇ ਕਰਦੇ ਆਪਣਾ ਥੋੜ੍ਹਾ ਬਹੁਤਾ ਸਮਝ ਚਾਹ ਪਾਣੀ, ਹਾਂ, ਪਰਿਵਾਰ ਪਰਿਵਾਰ ਪਾਲਣਾ ਵਾ, ਮਾਲਕਾਂ ਨੂੰ ਵੀ ਪਤਾ ਸਭ ਕਾਏ ਨਾ, ਇਹ ਨਹੀਂ ਗੱਲ।
ਚਲੋ ਹਰੇਕ, ਹਾਂ, ਹਰੇਕ ਬੰਦਾ ਆਪਦਾ ਚਲਾਉਣ ਖਾਤਰ। ਹਾਂਜੀ ਜੀ ਜੀ। ਉੱਥੇ ਨਾ ਤੇਲ ਵੇਚਦੇ ਸੀਗੇ, ਤੁਸੀਂ ਦੇਖਿਓ ਨਹੀਂ ਕਿ ਕੇਨ ਅੱਜ ਕੱਲ੍ਹ ਤਾਂ ਪਲਾਸਟਿਕ ਦਾ, ਉਹਦੇ ਇੱਕ ਲੋਹੇ ਦੇ ਫੌਜੀਆਂ ਦੀਆਂ ਕੇਨਾਂ ਹੁੰਦੀਆਂ ਸੀਗੀਆਂ, ਉਹ ਐ ਜੇ ਕਰਕੇ ਲੋਕ ਹੁੰਦਾ ਸੀ ਤੇ ਉਹਨਾਂ ਨੇ ਕੀ ਕਰਿਆ ਬਈ, ਅਸੀਂ ਤੇਲ ਲੈਣਾ ਸੀਗਾ ਤਾਂ ਉਦੋਂ ਮੇਰੇ ਖਿਆਲ 'ਚ ਬਿਆਲੀ ਤਰਤਾਲੀ ਰੁਪਏ ਲੀਟਰ ਤੇਲ ਸੀਗਾ।
ਹਾਂ ਹਾਂਜੀ ਹਾਂਜੀ, ਉਹ ਮੈਂ ਹਾਂ ਹਾਂਜੀ, ਲੋਕ ਹੁੰਦਾ ਹਾਂ। ਹੂੰ।
ਤਾਂ ਮਾਲਕ ਮੇਰੇ ਨਾਲ ਸੀਗਾ, ਦੋ ਗੱਡੀਆਂ ਸੀ, ਇੱਕ ਗੱਡੀ ਤੇ ਉਹ ਆਪ ਸੀਗਾ, ਉਹਦੇ ਨਾਲ ਡਰਾਈਵਰ ਸੀ, ਮੈਂ ਇਕੱਲਾ ਸੀ। ਮੈਨੂੰ ਕਹਿੰਦਾ ਯਾਰ ਐਂ ਕਰ ਵੀ ਇਹਨਾਂ ਨੇ ਪੁੱਛ ਲੈ ਤੇਲ ਤਾਂ ਲੈਣਾ ਹੀ ਆ।
ਹਾਂਜੀ ਹਾਂਜੀ।
ਮੈਂ ਕਿਹਾ ਮੈਂ ਚੱਲ ਠੀਕ ਹੈ। ਮੈਂ ਭਾਈ ਗਿਆ, ਮੈਂ ਕਿਹਾ ਵੀ ਬਾਈ ਤੇਲ ਲੈਣਾ। ਉਹ ਕਹਿੰਦਾ ਲੈ ਲਓ ਸਰਦਾਰ ਜੀ। ਕਹਿੰਦਾ ਕਿੰਨਾ ਲੈਣਾ? ਮੈਂ ਕਿਹਾ ਵੀ ਸੌ ਲੀਟਰ ਲੈਣਾ, ਵੀਹ ਲੀਟਰ ਦੀ ਕੇਨ ਸੀਗੀ।
ਹਾਂਜੀ।
ਉਹ ਕਹਿੰਦਾ ਠੀਕ ਹੈ ਜੀ। ਪੰਜ ਕੇਨਾਂ ਪਾਈਆਂ, ਪਾ ਕੇ ਜੀ ਚੱਲ ਪਏ। ਇਹ ਪੰਜਵੀਂ ਕੇਨ ਜਿਹੜੀ ਪਾ ਰਿਹਾ ਉਹ, ਉਹਨੇ ਏਡਾ ਵੱਡਾ ਉਹ ਲਾਈ ਵੀ ਕੀਪ ਲਾਈ ਵੀ ਥੱਲੇ ਪੈਪ ਲਾਇਆ ਵਾ ਪੂਰਾ ਮੋਟਾ, ਉਹ ਲਿਆਏ ਕਰੇ ਗਰਮ ਦੇ ਕੇ ਨਾਲ ਨਾਲ ਪਲਟ ਦੇ ਕਰੇ।
ਪਾ ਦੇ।
ਹਾਂ, ਚਲੋ ਇਹ ਪੰਜ ਪੰਜ ਕੇਨਾਂ ਪਾ ਕੇ ਇੰਨੇ ਨੂੰ ਕੁਦਰਤੀ ਕੋਈ ਪੁਲਿਸ ਦੀ ਗੱਡੀ ਲੰਘ ਗਈ। ਕਹਿੰਦਾ ਸਰਦਾਰ ਜੀ ਪੁਲਿਸ ਆ ਗਈ, ਨਾਲ ਤਾਂ ਤੁਹਾਨੂੰ ਪਰੇਸ਼ਾਨ ਕਰੇ ਨਾ ਹੀ ਮੈਨੂੰ ਕਰੇ, ਤੇ ਫਟਾਫਟ ਪੈਸੇ ਦਿਓ ਨਿਕਲੋ।
ਹੂੰ। ਨਿਕਲੋ ਇੱਥੋਂ।
ਠੀਕ ਹੈ, ਠੀਕ ਹੈ। ਚਲੋ ਇਹ ਤੀਹ ਰੁਪਏ ਹਿਸਾਬ ਨਾਲ ਜਿੰਨੇ ਪੈਸੇ ਬਣਦੇ ਪੈਸੇ ਦੇ ਤੇ ਇਹ ਚੱਲ ਪਏ।
ਹੂੰ।
ਹੁਣ ਤੇਲ ਜਿੰਨਾ ਕੁ ਪਹਿਲਾਂ ਸੀਗਾ ਨਾ ਤਾਂ ਅਸੀਂ ਗੇਜ ਮਾਰੀ, ਗਾਂਹ ਜਾ ਗੱਡੀ ਏਅਰ ਲੈ ਗਈ ਜੀ।
ਹੂੰ।
ਗੱਡੀ ਏਅਰ ਲੈ ਗਈ ਤਾਂ ਦੇਖਿਆ ਜੀ ਗੇਜ ਮਾਰ ਕੇ ਤੇਲ ਹੈ ਨਹੀਂ ਗੱਡੀ 'ਚ।
ਹੂੰ।
ਮਾਲਕ ਮੇਰੇ ਨਾਲ ਬੈਠਾ, ਮੈਨੂੰ ਕਹਿੰਦਾ ਯਾਰ ਤੇਲ ਤਾਂ ਆਪਾਂ ਹੁਣ ਪਾਇਆ।
ਹੂੰ।
ਮੈਂ ਕਿਹਾ ਵੀ ਆਪਣੇ ਨਾਲ ਕੋਈ ਠੱਗੀ ਹੋ।
ਠੱਗੀ ਹੋਈ।
ਚਲੋ ਅਸੀਂ ਜੀ ਉੱਥੋਂ ਤੇਲ ਲਿਆਂਦਾ, ਹਵਾ ਕਢਾਈ, ਅਸੀਂ ਨਾਗਪੁਰ ਪਹੁੰਚ ਗਏ, ਨਾਗਪੁਰੋਂ ਫੇਰ ਵਾਪਸ ਆ ਗਏ।
ਹਾਂਜੀ।
ਤਾਂ ਬੰਦਾ ਉਹ ਵੀ ਬੜਾ ਦਲੇਰ ਸੀਗਾ, ਮੈਨੂੰ ਕਹਿੰਦਾ ਯਾਰ ਜਾਂਦੇ ਹੋਏ ਉਹ ਬੰਦਾ ਆਪਾਂ ਫੜਨਾ ਵੀ ਚਲੋ ਦੇਖਦੇ ਹਾਂ।
ਹੂੰ।
ਮੈਂ ਕਿਹਾ ਜੀ ਕੋਈ ਗੱਲ ਨਹੀਂ। ਅਸੀਂ ਉੱਥੇ ਗਏ ਦੁਬਾਰਾ, ਉਹ ਬੰਦੇ ਕੋਲ ਪਹੁੰਚ ਗਏ ਸੀ।
ਹੂੰ।
ਜਾ ਕੇ ਕਿਹਾ ਯਾਰ ਤੇਰੇ ਤੋਂ ਤੇਲ ਲਿਆ ਸੀਗਾ ਵੀ ਤੇਲ ਲੈਣਾ, ਤੇਰਾ ਤੇਲ ਬੜਾ ਵਧੀਆ।
ਹਾਂਜੀ ਹਾਂਜੀ।
ਉਹਨੇ ਨਹੀਂ ਪਛਾਣਿਆ ਵੀ ਉਹਨੂੰ ਐ ਸਾਰੇ ਸਰਦਾਰ ਇੱਕੋ ਜਿਹੇ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਉਸ ਟਾਈਮ ਮੇਰੇ ਮੈਂ ਵੀ ਪਰਨਾ ਬੰਨ੍ਹ ਕੇ ਰੱਖਦਾ ਸੀ। ਚਲੋ ਜੀ, ਉਹ ਕਹਿੰਦਾ ਕਿੰਨਾ ਲੈਣਾ? ਇਹ ਕਹਿੰਦਾ ਵੀ ਅੱਸੀ ਲੀਟਰ ਲੈਣਾ।
ਹੂੰ।
ਕਹਿੰਦਾ ਕੋਈ ਗੱਲ ਨਹੀਂ। ਉਹਨੇ ਸਕੀਮ ਕੀ ਲਾਈ ਵੀ ਸੀ ਜੀ, ਵਿੱਚ ਪੈਪ ਵੈਲਡਿੰਗ ਕਰਿਆ ਹੋਇਆ ਸੀ
ਉਹ ਮਤਲਬ ਤੇਲ ਦਿਖਾਉਣ ਵਾਸਤੇ,
ਦਿਖਾਉਣ ਵਾਸਤੇ, ਮੂੰਹ ਤੋਂ ਲੈ ਕੇ ਥੱਲੇ ਤੱਕ ਦੋ ਇੰਚੀ ਪੈਪ ਲਾਇਆ ਹੋਇਆ ਸੀ, ਉੱਤੋਂ ਦਿਖਾ ਦੇਣਾ।
ਮਤਲਬ ਜਿਹਦੇ 'ਚ ਜਿਹਦੇ ਵਿੱਚ ਦੋ ਲੀਟਰ ਤੇਲ ਪੈ ਜਾਵੇ, ਦੋ ਲੀਟਰ ਤੇਲ ਪੈ, ਹਾਂ।
ਹਾਂ ਹਾਂ, ਲੀਟਰ ਦੋ ਲੀਟਰ ਬਸ। ਹਾਂ, ਤਾਂ ਉਹ ਫਟਾਫਟ ਜਾ ਕੇ ਗੱਲ ਦੇ ਕੇ ਲੁੱਧ ਦਿੰਦਾ ਸੀਗਾ, ਦੋ ਕੁ ਲੀਟਰ ਤੇਲ ਨੂੰ ਕਿੰਨਾ ਟਾਈਮ ਲੱਗਦਾ, ਬੰਦੇ ਨੇ ਕਿਹੜਾ ਪੈ ਗਿਆ।
ਹੂੰ ਹੂੰ
ਚਲੋ ਜੀ, ਉਹ ਜਦੋਂ ਮੰਨ ਲਓ ਵੀ ਤੇਲ ਲਿਆ, ਜਦੋਂ ਲੱਗਿਆ ਪਾਉਣ, ਤਾਂ ਉਹ ਭਾਈ ਅਸੀਂ ਫੜ ਲਿਆ ਜੀ, ਕਾਬੂ ਕਰ ਲਿਆ ਉਹ।
ਹੂੰ ਹੂੰ।
ਇਹ ਘਟਨਾ ਹੈਗੀ ਬਿਆਵਰੇ ਤੋਂ ਜਦੋਂ ਆਪਾਂ ਖਿਲਚੀਪੁਰ ਨੂੰ ਆਉਂਦੇ ਹਾਂ।
ਅੱਛਾ ਜੀ।
ਤਾਂ ਚਲੋ ਇਹ ਬੰਨ ਗਈ, ਹੋਟਲ ਤੇ ਲਿਆਂਦਾ, ਹੋਟਲ ਤੇ ਨਾ ਬੰਨ ਲਿਆ ਉੱਥੋਂ, ਬੰਨ ਕੇ ਕਹਿੰਦਾ ਕਹਾਂ ਲੈ ਕੇ ਜਾਓਗੇ? ਅਸੀਂ ਕਿ ਥਾਣੇ ਲੈ ਕੇ ਜਾਵਾਂਗੇ।
ਹੂੰ।
ਚਲੋ ਕਹਿੰਦਾ ਠੀਕ ਹੈ। ਅੱਗੇ ਥਾਣਾ ਆ ਗਿਆ, ਕਹਿੰਦਾ ਸਰਦਾਰ ਜੀ ਥਾਣਾ ਆ ਗਿਆ। ਇਹ ਕਿਹਾ ਉਹ ਤਾਂ ਸਾਡੀ ਮਰਜ਼ੀ ਕਿੱਥੇ ਲੈ ਕੇ ਜਾਣਾ।
ਆ ਕਿੱਥੇ ਲੈ ਗਿਆ?
ਹਾਂ, ਚਲੋ ਜੀ ਹੋਟਲ ਤੇ ਲਿਆਏ, ਹੋਟਲ ਤੇ ਲਿਆ ਕੇ ਜੀ ਉੱਥੇ ਤਾਰ ਲਏ, ਲੱਤ ਨੂੰ ਪਾ ਲਿਆ ਰੱਸਾ, ਪਹਿਲਾਂ ਕੁੱਟਿਆ।
ਹਾਂਜੀ।
ਚਲੋ ਤੇ ਬੰਦੇ ਸੀਗੇ, ਕਹਿੰਦੇ ਵੀ
ਸੁੱਖ।
ਬੰਦੇ ਸੀ, ਕਹਿੰਦੇ ਬਾਈ ਕੁੱਟਦੇ ਕਾਹਤੇ ਆ? ਅਸੀਂ ਦੱਸੀ ਸਾਰੀ ਘਟਨਾ। ਉਹ ਬੰਦੇ ਉਹ ਤੋਂ ਪਹਿਲਾਂ ਕਈ ਬੰਦਿਆਂ ਨਾਲ ਹੋਇਆ ਸੀਗਾ। ਉਹ ਕਹਿੰਦੇ ਬਾਈ ਤੁਸੀਂ ਛੱਡ ਦਿਓ, ਹੁਣ ਸਾਡਾ ਕੰਮ ਹੈ।
ਹੂੰ ਹੂੰ
ਬੰਨ ਲਿਆ ਜੀ, ਕਿਰਪਾਨ ਚੱਕ ਲਈ ਆ, ਜਿਹਨੂੰ ਤੰਦੂਰ 'ਚ ਲੱਕੜਾਂ ਪਾਉਣੇ ਵਾਲੇ ਹੁੰਦੇ ਨੇ, ਕੁੱਟਿਆ ਬਹੁਤ ਜ਼ਿਆਦਾ ਜੀ।
ਹੂੰ
ਕੁੱਟ ਕੱਟ ਕੇ ਜੀ ਉਹਨੂੰ ਜਾ ਕੇ ਡੇਢ ਸੌ ਕਿਲੋਮੀਟਰ ਕੋਟੇ ਤੋਂ ਪਰੇ ਬੂੰਦੀ ਜਾ ਕੇ ਤਾਰਿਆ। ਵੀ ਐਦਾਂ ਦਾ ਵੀ ਲੋਕ ਕਈ ਕਹਿੰਦੇ ਨੇ ਡਰਾਈਵਰ ਝੂਠ ਬੋਲਦੇ ਨੇ ਜੀ, ਨਸ਼ਾ ਖਾ ਕੇ ਬੋਲੀ ਜਾਂਦੇ ਨੇ।
ਹੂੰ। ਨਹੀਂ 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 ਨਹੀਂ।
ਮੈਂ ਕਈ ਵਾਰ ਕਹਿੰਦਾ ਪੈਰ ਪੈਰ ਤੇ ਘਾਤ ਲੱਗੀ ਹੋਈ ਹੈ ਸਾਡੇ ਵਾਸਤੇ, ਜਿਹੜੇ ਹੁਣ ਜਨਾਨੀਆਂ ਵੀ ਰਾਤ ਨੂੰ ਟਾਰਚਾਂ ਮਾਰਦੀਆਂ। ਚਲੋ ਜਿਹੜਾ ਬੰਦਾ ਇਸ ਬਿਰਤੀ ਦਾ ਨਹੀਂ ਹੈਗਾ ਉਹਦਾ ਤਾਂ ਮੈਂ ਕਹਿੰਦਾ ਉਹਦਾ ਵਰਗਾ ਤਾਂ ਜੀਵਨ ਹੀ ਨਹੀਂ ਕਿਸੇ ਦਾ ਹੈਗਾ।
ਹੂੰ। ਨਾ ਜੀ ਨਾ।
ਪਰ ਬਹੁਤ ਬੰਦੇ, ਅੱਸੀ ਪਰਸੈਂਟ ਬੰਦੇ, ਜੇ ਕਿਸੇ ਨੇ ਬ੍ਰੇਕ ਵੀ ਮਾਰਦੀ ਨਾ ਤਾਂ ਉੱਥੇ ਵੀ ਬੰਦੇ ਚੱਲ ਜਾਣੇ,
ਹੂੰ। ਲੁੱਟੇ ਜਾਂਦੇ ਬਹੁਤੇ ਬੰਦੇ। ਜਨਾਨੀਆਂ ਬੰਦਿਆਂ ਨਾਲੋਂ ਜਨਾਨੀਆਂ ਹੁਣ ਜ਼ਿਆਦਾ ਜਿਹੜਾ ਵਾ ਦੋ ਨੰਬਰ ਦਾ ਕੋਈ ਵੀ ਕੰਮ ਹੈ ਨਾ, ਜਨਾਨੀਆਂ ਜ਼ਿਆਦਾ ਕਰਦੀਆਂ ਵਾ।
ਜ਼ਿਆਦਾ ਟਰੈਪ ਲਾਉਂਦੇ ਆ। ਜੀ ਜੀ
ਹੇਰਾ ਫੇਰੀ, ਧੋਖਾ ਧੜੀ ਜਨਾਨੀਆਂ ਜ਼ਿਆਦਾ ਕਰਦੀਆਂ ਵਾ।
ਜੀ ਜੀ
ਮੰਨ ਲਓ ਜਨਾਨੀ ਇੱਕ ਖੜੀ ਆ, ਉਹਨੂੰ ਕਹਿਣਾ ਤੂੰ ਖਾ ਟਾਰਚ ਮਾਰ, ਉਹਨੇ ਟਾਰਚ ਮਾਰਨੀ ਕੋਈ ਨਹੀਂ, ਤੇਰਾ ਕਰਕੇ ਬੰਦੇ ਰੋਕਣੇ।
ਜੀ ਜੀ ਹੂੰ
ਉਹਨੇ ਟਾਰਚ ਮਾਰ ਦਿੱਤੀ, ਬੰਦੇ ਘਿਰ ਗਏ, ਇਕੱਲਾ ਇਕੱਲਾ ਬੰਦਾ ਕੀ ਕਰੂ ਮੁੜ ਕੇ?
ਜੀ ਜੀ।
ਸਾਰਾ ਕੁਝ ਹੱਥੀਂ ਕੱਢ ਕੇ ਆਪ ਦੇਣਾ ਪੈ।
ਇਹ ਸਾਡਾ ਨਾ ਸਿਰਫ ਮੇਰੇ ਇੰਟਰਵਿਊ ਕਰਨ ਦਾ ਇੱਕੋ ਹੀ ਮਕਸਦ ਹੁੰਦਾ ਵੀ ਜਿਹੜੇ ਸਾਡੇ ਹੁਣ ਨਵੇਂ ਆਉਣੇ ਵਾਲੇ ਨੌਜਵਾਨ ਦੇ, ਜਿਹੜੇ ਵੀਹ ਬਾਈ ਸਾਲ ਪੱਚੀ ਸਾਲ ਦੇ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਨਹੀਂ ਹੈਗਾ।
ਹਾਂਜੀ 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 ਹਾਂਜੀ
ਠੀਕ ਹੈ, ਜਿੰਨਾ ਦੀ ਉਮਰ ਚਾਲੀ ਸਾਲ ਦੀ ਉਹਨਾਂ ਨੂੰ ਤਾਂ ਪਤਾ, ਜਿਹਨਾਂ ਨੂੰ ਧੱਕੇ ਖਾਧੇ ਨੇ ਚਾਰ ਚਾਰ ਸਾਲ। ਅੱਜ ਕੱਲ੍ਹ ਤਾਂ ਟਰਾਲੇ ਬਈ ਹੁਣ ਇੱਥੇ ਸਿਖਾਈ ਜਾਂਦੇ ਨੇ, ਰੋਡਾਂ ਸਿਖਾਈ ਦੇ ਪੈਸੇ ਲੈ ਲੈ ਕੇ ਗੱਡੀਆਂ ਕਾਰਾਂ ਸਿਖਾਈ ਜਾਂਦੇ।
ਹਾਂਜੀ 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 ਹਾਂਜੀ।
ਪਰ ਮੈਂ ਇੱਕ ਗੱਲ ਕਹਿੰਦਾ ਵੀ ਜਿੱਥੇ ਵੀ ਕਿਤੇ ਵੀ ਤੁਹਾਨੂੰ ਰਾਤ ਨੂੰ ਟਾਰਚ ਵੱਜਦੀ ਹੋਵੇ, ਜਨਾਨੀ ਖੜੀ ਹੋਵੇ, ਬੰਦਾ ਖੜਿਆ ਹੋਵੇ, ਬਿਲਕੁਲ ਰੁਕਣ ਦੀ ਕੋਈ ਲੋੜ ਨਹੀਂ।
ਹੂੰ। ਨਾ ਨਾ, ਕੋਈ ਮਤਲਬ ਨਹੀਂ ਬਣਦਾ।
ਮੇਰੇ ਯਾਦ ਹੈ ਜੀ, ਜਦੋਂ ਨਾ ਆਪਾਂ ਸ਼ਾਮ ਦਾ ਜੀ ਬਾਰਡਰ ਤੋਂ ਅਹਿਮਦਾਬਾਦ ਨੂੰ ਜਾਂਦੇ ਹਾਂ, ਉਹ ਰੋਡ ਤੇ ਬਹੁਤ ਚੱਲਦਾ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਚੰਗੀ ਵਧੀਆ ਕੁੜੀ ਹੋਣੀ, ਠੀਕ ਹੈ, ਚੰਗੇ ਉਹਦੇ ਕੱਪੜੇ ਕੁਪੜੇ ਪਾਏ ਹੋਣੇ, ਇੱਥੇ ਤੱਕ ਵੀ ਪੰਜਾਬੀ ਵੀ ਸਿਖਾਈਆਂ ਸੀਗੀਆਂ।
ਹੂੰ। ਬੜੇ ਵਧੀਆ ਵਧੀਆ। ਸਾਰਾ ਕੁਝ, ਸਾਰੀ ਭਾਸ਼ਾ ਸਾਰੀ।
ਹਾਂ, ਪੰਜਾਬੀ ਵੀ ਸਿਖਾਈ। ਉਹਨਾਂ ਨੇ ਗੱਡੀ ਰਕਾਉਣੀ, ਗੱਡੀ ਰਕਾ ਕੇ ਫਿਰ ਕਹਿਣਾ ਵੀ ਮੈਂ ਫਲਾਣੇ ਜ਼ਿਲ੍ਹੇ 'ਚ ਰਹਿਣੇ ਵਾਲੀ ਹਾਂ, ਮੈਨੂੰ ਡਰਾਈਵਰ ਲਿਆਇਆ ਇੱਥੇ ਵੇਚਤਾ, ਇੱਥੇ ਵੀ ਮੈਨੂੰ ਵੇਚਤਾ, ਵੀ ਮੇਰੀ ਮਜਬੂਰੀ ਹੈ। ਚਲੋ ਉਸ ਟਾਈਮ ਡਰਾਈਵਰਾਂ ਰਿਸ਼ਤੇ ਨਹੀਂ ਸੀ ਹੁੰਦੇ ਬਾਈ, ਹੈ ਨਾ।
ਹਾਂ ਹਾਂ।
ਤਾਂ ਅਗਲੇ ਸੋਚਿਆ ਕੋਈ ਕਈ ਵਾਰ ਤਰਸ ਵੀ ਕਰ ਲੈਣਾ ਚਾਹੁੰਦਾ, ਯਾਰ ਪੰਜਾਬੀਆਂ ਦੀ ਕੁੜੀ, ਚਲੋ ਗਲਤੀ ਹੋ ਗਈ ਹੋ ਗਈ, ਕੋਈ ਗੱਲ ਨਹੀਂ, ਇਹਦੇ ਘਰੇ ਪਹੁੰਚਾ ਦਈਏ।
ਹੂੰ।
ਤਾਂ ਉਹਨਾਂ ਨੇ ਉੱਥੋਂ ਦਾ ਕਹਿਣਾ ਵੀ ਇੱਥੇ ਨੇੜੇ ਮੇਰੀ ਠਾਰ ਹੈ, ਮੇਰਾ ਸਮਾਨ ਹੈ, ਚੱਲ ਆਪਾਂ ਸਮਾਨ ਚੱਕ ਕੇ ਤੇਰੇ ਨਾਲ ਚੱਲਦੇ ਹਾਂ। ਆਉਂਦੇ ਨੂੰ ਗੱਡੀ ਵੀ ਗਾਇਬ ਤੇ ਬੰਦਾ ਵੀ ਗਿਆ।
ਬੰਦਾ ਵੀ ਗਿਆ।
ਸੋਨੇ ਵਾਲੀਆਂ ਸਕੀਮਾਂ ਬਹੁਤ ਚੱਲੀਆਂ, ਸੋਨੇ ਵਾਲੇ ਵੀ ਸੁਣੀ ਹੋਣੀ ਬਾਬਾ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇੱਟ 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 ਲੱਭੀ ਆ ਜੀ ਸਾਨੂੰ। ਉਹ ਮਾਸਾ ਕੁ, ਮੰਨ ਲਓ ਕਿ ਇੱਦਾਂ ਕਹਿ ਦਿੰਦੇ ਆ ਜੀ, ਫਲਾਣੇ ਪੁਰਾਣਾ ਘਰ ਲਿਆ ਜੀ, ਉਹ ਤੁਹਾਨੂੰ ਇੱਟ ਲੱਭ ਗਈ ਜੀ, ਹਾਂ ਸਾਡੇ ਕੋਲ ਪਈ ਆ, ਕਿੰਨੇ ਲੋਕ ਉਹਦੇ ਉੱਤੇ ਮੰਨ ਲਓ ਚੌਹਾਂ ਨੁੱਕਰਾਂ ਦੇ ਉੱਤੇ ਉਹ ਤੋਲਾ ਤੋਲਾ ਸੋਨਾ, ਚਾਰ ਤੋਲੇ ਤੋਲਾ ਸੋਨਾ ਲਵਾ ਦੇਣਾ, ਉਹ ਬਾਕੀ ਵਿੱਚੋਂ ਉੱਦਾਂ ਕਲਰ।
ਅੱਛਾ ਜੀ। ਹਾਂ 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 ਹਾਂ। ਹਾਂਜੀ ਹਾਂਜੀ। ਮਾੜੀ ਮਾੜੀ ਗੱਲ ਸੀ। ਇੱਕ ਨਾ ਇਹ ਰਾਜਸਥਾਨ ਦੇ ਵਿੱਚ ਟੌਂਕ ਜ਼ਿਲ੍ਹਾ ਪੈਂਦਾ, ਤੁਹਾਨੂੰ ਪਤਾ ਹੀ ਹੈ ਕੋਟੇ ਦੇ ਕੋਲੇ।
ਹਾਂਜੀ। ਹਾਂਜੀ।
ਦੋ ਹਜ਼ਾਰ ਬਾਰਾਂ ਗਿਆਰਾਂ ਬਾਰਾਂ ਦੀ ਗੱਲ ਹੈ, ਅਸੀਂ ਉਹ ਹੈਦਰਾਬਾਦ ਜਾਈਏ ਤਾਂ ਸਵੇਰੇ ਸਵੇਰੇ ਪੰਜ ਵਜੇ ਸਾਡੇ ਮਗਰ ਮੋਟਰਸਾਈਕਲ ਲੱਗਿਆ, ਤਿੰਨ ਬੰਦੇ ਜੀ ਉਹ।
ਹਾਂਜੀ।
ਉਹਨਾਂ ਗੱਡੀ ਰੋਕੀ ਆ ਕੇ, "ਸਰਦਾਰ ਜੀ, ਇੱਕ ਮਿੰਟ ਖੜੇ ਹੋ।"
ਹਾਂਜੀ।
ਮੈਂ ਕਿਹਾ, "ਬੋਲੋ।"
ਹੂੰ।
ਕਹਿੰਦੇ, "हम किसी सरदार की वेट कर रहे, चलो आप आ गए, आपके साथ बात शेयर करते हैं।" ਮੈਂ ਕਿਹਾ, "ਦੱਸੋ।" ਕਹਿੰਦਾ, "हमारे पास स्विट्जरलैंड से सोना आता है।"
ਹਾਂ।
ਉਦੋਂ ਸੋਨੇ ਦੀ ਕੀਮਤ ਛੱਤੀ ਹਜ਼ਾਰ ਰੁਪਇਆ ਸੀਗੀ ਆਪਣੇ ਇੰਡੀਆ 'ਚ।
ਹਾਂਜੀ।
ਕਹਿੰਦੇ ਵੀ ਅਠਾਰਾਂ ਹਜ਼ਾਰ ਤੇ ਦਿੰਦੇ ਆ।
ਹੂੰ।
ਤਾਂ ਮੈਂ ਵੀ ਅੱਜ ਤੋਂ ਪੰਦਰਾਂ ਸਾਲ ਪੁਰਾਣੀ ਗੱਲ ਹੈ ਜੀ, ਉਦੋਂ ਅੱਜ ਪੈਂਤੀ ਸਾਲ ਦੀ ਉਮਰ, ਵੀਹ ਬਾਈ ਕੁ ਸਾਲ ਦੀ ਉਮਰ ਸੀਗੀ।
ਹੂੰ। ਹੂੰ।
ਮੈਂ ਸੋਚਿਆ, ਮੈਂ ਕਿਹਾ ਯਾਰ ਪੈਸੇ ਆਪਣੇ ਕੋਲ ਹੈਗੇ ਨੇ, ਇੱਥੋਂ ਲੈ ਕੇ ਆਪਾਂ ਭੋਪਾਲ ਵੇਚ ਦਾਂਗੇ ਜਾਂ ਬਿਆਵਰੇ ਵੇਚ ਦਾਂਗੇ।
ਹੂੰ।
ਅੱਧਾ ਤੋਲਾ ਕਹਿੰਦੇ ਵੀ ਅਸੀਂ ਸੋਨਾ ਗਿਫਟ ਦਿੰਦੇ ਆ।
ਹੂੰ।
ਤੁਹਾਡੇ ਵਰਗਾ ਇੱਕ ਬਜ਼ੁਰਗ ਬੰਦਾ ਸਾਨੂੰ ਮਿਲ ਗਿਆ, ਕੁਦਰਤ ਮਹਾਰਾਜ ਦੀ, ਉਹ ਵੀ ਸਾਡੇ ਕੋਲ ਆ ਕੇ ਖੜ ਗਿਆ।
ਹੂੰ। ਅੱਛਾ ਜੀ।
ਤਾਂ ਪੰਜਾਬੀ ਦੀ ਗੱਡੀ ਸੀ ਉਹ ਕੈਂਟਰ।
ਹੂੰ।
ਮੈਨੂੰ ਕਹਿੰਦਾ ਵੀ ਕਾਕਾ ਕੀ ਹੋਇਆ, ਕਹਿੰਦਾ ਕੀ ਗੱਲ ਹੈ? ਮੈਂ ਕਿਹਾ ਇੱਦਾਂ ਵੀ ਸੋਨਾ ਦਿੰਦਾ ਬੰਦਾ ਵੀ।
ਹੂੰ।
ਉਹ ਕਹਿੰਦਾ ਵੀ, ਮੈਂ ਕਿਹਾ ਮਿਲਿਓ ਕਿੱਥੇ? ਕਹਿੰਦਾ ਚਾਰ ਕਿਲੋਮੀਟਰ ਇੱਥੋਂ ਸਾਡਾ ਪਿੰਡ ਹੈ, ਵੀ ਚਾਰ ਕਿਲੋਮੀਟਰ ਚੱਲੋ।
ਹੂੰ।
ਤੇ ਕਹਿੰਦਾ ਵੀ ਮੇਰਾ ਡੈਡੀ ਕਹਿੰਦਾ ਉੱਥੇ ਦਿੰਦਾ, ਅੱਧਾ ਤੋਲਾ ਤੁਹਾਨੂੰ ਗਿਫਟ ਦੇ ਦੂਗਾ, ਬਾਕੀ ਜਿੰਨੇ ਪੈਸੇ ਤੁਸੀਂ ਲੈਣਾ ਲੈ ਲਿਓ, ਨਹੀਂ ਲੈਣਾ ਹੋਊਗਾ ਤਾਂ ਵੀ ਕੋਈ ਗੱਲ ਨਹੀਂ, ਅੱਧਾ ਤੋਲਾ ਦੇ ਕੇ ਤੁਹਾਨੂੰ ਵਾਪਸ ਕਰ ਮੋੜ ਦਾਂਗੇ, ਵੀ ਤੁਸੀਂ ਜਾ ਕੇ ਪੈਸੇ ਅਰੇਂਜ ਕਰਕੇ ਆ ਜਾਓ।
ਹੂੰ।
ਮੈਂ ਜੀ ਪੂਰਾ ਬਾਬਾ ਜੀ ਤਿਆਰ ਆ।
ਅੱਛਾ ਜੀ।
ਚਲੋ ਜੀ, ਮੈਂ ਪੈਸੇ ਵੀ ਉਹਨਾਂ ਸਾਹਮਣੇ ਗਿਣੇ, ਮੇਰੇ ਕੋਲ ਬਾਈ ਤੇਈ ਹਜ਼ਾਰ ਰੁਪਈਆ। ਮੈਂ ਕਿਹਾ ਚੱਲ ਯਾਰ ਅੱਧਾ ਤੋਲਾ ਉਹ ਹੋ ਗਿਆ, ਤੋਲਾ ਆਪਾਂ ਉਹ ਲੈ ਕੇ ਵਧੀਆ ਪੈਸੇ ਬਣ ਜਾਣਗੇ।
ਹੂੰ। ਹਾਂ, ਚੱਲ ਡੇਢ ਤੋਲਾ ਹੋ ਜਾਊਗਾ।
ਹਾਂ ਜੀ ਹਾਂ। ਉਹ ਬਜ਼ੁਰਗ ਜੀ ਮੈਨੂੰ ਕਹਿੰਦਾ, ਕਾਕਾ ਇੱਕ ਮਿੰਟ ਮੇਰੀ ਗੱਲ ਸੁਣ ਲੈ, ਵੀ ਇੱਕ ਮਿੰਟ ਰੁਕ ਜਾ।
ਹੂੰ।
ਉਹ ਮੈਂ ਉਹ ਤਾਂ ਕਹਿਣਾ ਮੋਟਰਸਾਈਕਲ ਤੇ ਬਿਠਾਉਣਾ, ਉਹ ਕਹਿਣ ਵੀ ਤੁਸੀਂ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੋ, ਸਾਡਾ ਬੰਦਾ ਇੱਥੇ ਰਹਿ ਜਾਏਗਾ, ਵੀ ਤੁਹਾਨੂੰ ਇਹ ਛੱਡ ਜਾਂਦੇ ਆ।
ਹੂੰ। ਹੂੰ।
ਉਹ ਕਹਿੰਦਾ ਵੀ ਇੱਕ ਮਿੰਟ, ਉਹ ਧੱਕੇ ਨਾਲ ਮੇਰੀ ਬਾਂਹ ਖਿੱਚ ਕੇ ਲੈ ਗਿਆ।
ਹੂੰ।
ਉਹਨੇ ਪਰੇ ਜਾ ਕੇ ਦੱਸਿਆ, ਕਹਿੰਦਾ ਬਾਈ ਇੱਥੋਂ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਕਹਿੰਦਾ ਤੇਰੇ ਪੈਸੇ ਵੀ ਖੋਹ ਲੈਣੇ ਆ, ਤੇਰੇ ਨਾਲ ਕੁੱਟਮਾਰ ਵੀ ਕਰਨੀ ਆ, ਫੇਰ ਤੇਰੇ ਘਰ ਦੇ ਤੋਂ ਪੈਸੇ ਮੰਗਾ ਕੇ ਫੇਰ ਤੈਨੂੰ ਛੱਡਣਾ।
ਖੋਹ ਲੈਣੇ ਆ, ਉਹ ਤੋਂ ਹਾਂ
ਜਿਹੜੀ ਤੇਰੀ ਇੱਥੇ ਗੱਡੀ ਰਹਿ ਗਈ, ਗੱਡੀ ਤੇਰੇ ਅੰਦਰ ਖਾਲੀ, ਨਾ ਤੇਰੀ ਗੱਡੀ ਦਾ ਟਾਇਰ, ਨਾ ਡੀਜ਼ਲ, ਨਾ ਤੈਨੂੰ ਮਾਲ ਲੱਭਣਾ।
ਖਾਲੀ, ਹਾਂ, ਕੁਛ ਨਹੀਂ ਲੱਭਣਾ ਵਿੱਚੋਂ।
ਐਡਾ ਵੱਡਾ, ਮੈਂ ਸੱਚੀ ਕਹਿੰਦਾ ਵੀ ਇਹ ਜਿੰਨਾ ਬਚ ਹੁੰਦਾ ਭਰਾਵੋ ਅੱਜ ਕੱਲ੍ਹ, ਤੁਹਾਨੂੰ ਕੋਈ ਟਾਇਰ ਦਵੇ, ਤੁਹਾਨੂੰ ਕੋਈ ਸੋਨਾ ਦਵੇ, ਤੁਹਾਨੂੰ ਕੋਈ ਡੀਜ਼ਲ ਦਵੇ, ਕਿਸੇ ਦੀ ਗੱਲਾਂ 'ਚ ਕੁਛ ਨਾ ਹੋ, ਠੀਕ ਹੈ, ਵਿਸ਼ਵਾਸ।
ਹਾਂਜੀ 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 ਕੋਈ ਡੀਜ਼ਲ ਡੀਜ਼ਲ ਵੀ ਪਾਉਣ ਨੂੰ ਜਦੋਂ ਜਗ੍ਹਾ ਜਗ੍ਹਾ ਤੇ।